ਹਾਂਜੀ, ਅੱਜ ਅਸੀਂ ਜਿਹੜਾ ਇਹ ਜਿਹੜੀ ਜੁਆਇਨ ਕੀਤਾ, ਮੈਂ ਆ ਕੇ ਸ਼ਾਹਕੋਟ ਦੇ ਵਿੱਚ ਤੇ ਦੇਖਿਆ ਵੀ ਬਹੁਤ ਜ਼ਿਆਦਾ ਟ੍ਰੈਫਿਕ ਦਾ ਕੰਜੈਸ਼ਨ ਹੈ, ਸਪੈਸ਼ਲੀ ਜਿਹੜਾ ਬੱਸ ਸਟੈਂਡ ਤੋਂ ਲੈ ਕੇ ਤੇ ਮੋਗਾ ਰੋਡ ਤੇ ਜਿਹੜਾ ਪਿੱਛੋਂ ਨਕੋਦਰ ਰੋਡ ਆਉਂਦਾ ਇਹ, ਤੇ ਬਾਜ਼ਾਰ ਦੇ ਵਿੱਚ ਜਿਹੜਾ ਅੰਦਰ ਜਾਈਦਾ ਵਾ ਆਪਣਾ ਜਿਹੜਾ ਮੇਨ ਬਾਜ਼ਾਰ ਜਿਹੜਾ, ਉੱਥੇ ਬਹੁਤ ਜ਼ਿਆਦਾ ਕੰਜੈਸ਼ਨ ਹੈ।
ਮੇਨ ਬਾਜ਼ਾਰ।
ਔਰ ਇਹ ਬਹੁਤ ਹੀ ਲੋਕਾਂ ਨੇ ਆਪ ਵੀ ਇਲੀਗਲ ਇਨਕਰੋਚਮੈਂਟ ਕੀਤੀ ਹੈ ਔਰ ਅੱਗੇ ਜਿਹੜੇ ਕਈ ਰੇਹੜੀਆਂ ਵੈਸੇ ਲਵਾਈਆਂ ਅੱਗੇ ਔਰ ਉਸ ਤੋਂ ਬਾਅਦ ਚ ਪਾਰਕਿੰਗ ਹੋ ਰਹੀ ਹੈ। ਸੜਕ ਜਿਹੜੀ ਹੈ ਆਲਮੋਸਟ ਘੱਟੋ ਘੱਟ 100 ਫੁੱਟ ਚੌੜੀ ਹੈਗੀ ਹੈ, ਬਟ ਉਹ ਜਸਟ 20 ਫੁੱਟ ਵੀ ਨਹੀਂ ਰਹਿ ਗਈ, ਇੰਨੀ ਇਨਕਰੋਚਮੈਂਟ ਹੈ। ਤਾਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਉਹਨਾਂ ਨੂੰ ਸਿਰਫ ਇੱਕ ਵਾਰਨਿੰਗ ਅਸੀਂ ਇੱਕ ਦਿੱਤੀ ਹੈ ਕਿ ਇਹ ਆਪਣਾ ਜਿਹੜਾ ਹੈ ਇਲੀਗਲ ਇਨਕਰੋਚਮੈਂਟ ਆਪਣੀ ਜਿਹੜੀ ਹਟਾਉਣ ਤੇ ਆਪਣੇ ਅੰਦਰ ਲਾਉਣ, ਰੇਹੜੀਆਂ ਨਾ ਲੱਗਣ ਦੇਣ ਅੱਗੇ। ਤੇ ਜੇਕਰ ਦੁਬਾਰਾ ਫਿਰ ਇੱਦਾਂ ਕਰਨਗੇ, ਕੱਲ੍ਹ ਤੋਂ ਉਹਨਾਂ ਨੂੰ ਮਨਾ ਕੀਤਾ ਕਿ ਨਹੀਂ, ਜੇ ਦੁਬਾਰਾ ਕਰਨਗੇ ਤਾਂ ਫਿਰ ਲੀਗਲ ਐਕਸ਼ਨ ਲਿਆ ਜਾਏਗਾ ਸਟਰੋਂਗ।
ਸਰ, ਜਿਹੜੇ Bullet ਮੋਟਰਸਾਈਕਲ ਪਟਾਕੇ ਮਾਰਦੇ ਉਹਨਾਂ ਦਾ ਕੀ ਕੀਤਾ ਗਿਆ ਜੀ?
Bullet ਵਾਲੇ ਜਿਹੜੇ ਪਟਾਕੇ ਮਾਰਦੇ ਆ ਜਾਂ ਦੂਜੇ ਅਵਾਰਾਗਰਦੀ ਕਰਦੇ ਆ, ਉਹਨਾਂ ਨੂੰ ਵੀ ਮੇਰੀ ਸਖਤ ਹਦਾਇਤ ਹੈ ਕਿ ਬਾਜ਼ ਆਉਣ ਇਸ ਕੰਮ ਤੋਂ, ਅਦਰਵਾਈਜ਼ ਉਹਨਾਂ ਦੇ ਅਗੇਂਸਟ ਜਿਹੜਾ ਵਾ ਇਕੱਲਾ ਚਲਾਨ ਨਹੀਂ ਹੈ, ਇਹਦਾ FIR ਵੀ ਲਾਂਚ ਹੋ ਸਕਦੀ ਹੈ ਸਾਊਂਡ ਪੋਲਿਊਸ਼ਨ ਐਕਟ ਦੇ ਅਗੇਂਸਟ, ਤੇ ਪਰਚਾ ਵੀ ਹਜੇ ਹਾਲ ਦੀ ਘੜੀ ਮੈਂ ਵਾਰਨਿੰਗ ਹੀ ਦੇ ਰਿਹਾ, ਚਲਾਨ ਉਹਨਾਂ ਦਾ ਕਰਕੇ, ਤੇ ਅਦਰਵਾਈਜ਼ ਅਸੀਂ ਜਿਹੜਾ FIR ਵੀ ਦਰਜ ਕਰਾਂਗੇ।
ਸਰ, ਕੱਲ੍ਹ ਤੋਂ ਇਹ ਜੇ ਨਾ ਇਹਨਾਂ ਨੇ ਰੇਹੜੀਆਂ ਕੋਈ ਪਾਸੇ ਕੀਤੀਆਂ ਨਾ, ਇਹਨਾਂ ਦੇ ਚਲਾਨ ਕੱਟੇ ਜਾਣਗੇ ਕੱਲ੍ਹ ਤੋਂ?
ਬਿਲਕੁਲ ਜੀ, ਪਹਿਲੇ ਤਾਂ ਅਸੀਂ ਈਓ ਸਾਹਿਬ ਨਾਲ ਗੱਲ ਹੋਈ ਹੈ, ਪਹਿਲੇ ਤਾਂ ਅਸੀਂ ਉਹ ਚਲਾਨ ਕੱਟਾਂਗੇ, ਜੇ ਫਿਰ ਵੀ ਨਹੀਂ ਹਟਣਗੇ ਫਿਰ ਅਸੀਂ ਇੱਕ IPC ਦਾ ਸੈਕਸ਼ਨ ਪਹਿਲੇ 283 ਹੁੰਦਾ ਸੀ, ਉਹਦਾ ਸਬਸੀਕੁਐਂਟ ਜਿਹੜਾ ਸੈਕਸ਼ਨ ਹੈਗਾ BNS 'ਚ, ਉਹਦੇ ਅਗੇਂਸਟ ਪਰਚਾ ਦਰਜ ਕਰਾਂਗੇ।
ਧੰਨਵਾਦ।